ਕਦੋਂ ਤੋਂ CHAUPERA SAHIB ਲਾ ਰਹੇ ਹੋ?
ਤਕਰੀਬਨ ਮੈਨੂੰ ਹੋ ਗਏ ਨੇ ਪੰਜ ਕੁ ਮਹੀਨੇ ਹੋ ਗਏ ਨੇ ਤੇ CHAUPERA SAHIB ਲਾਉਂਦੇ ਨੂੰ। ਪਹਿਲਾਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ, ਮੈਂ ਪਿੱਛੇ ਜੇ ਵੀ ਦੱਸਿਆ ਸੀਗਾ, ਤੇ ਮੈਨੂੰ ਕੁਝ ਸਮਝ ਨਹੀਂ ਆਉਂਦਾ ਸੀਗਾ, ਕੰਮਕਾਰ ਬਿਲਕੁਲ ਬੰਦ ਵਰਗਾ ਹੀ ਹੋ ਗਿਆ ਸੀਗਾ। ਪਰ ਬ- ਕਿਸੇ ਨੇ ਮੈਨੂੰ ਸਲਾਹ ਦਿੱਤੀ ਸੀ ਕਿ ਬਾਬਾ ਜੀ ਦੇ ਪੈਰ ਫੜ ਲਓ। ਅਸੀਂ ਲੋਕ ਸਿਰਫ ਸੁਣਦੇ ਹੁੰਦੇ ਸੀਗੇ ਕਿ ਹਾਂ, ਪਰ ਇਹ ਮੈਂ ਸਾਕਸ਼ਾਤ ਹੀ ਕੌਤਕ ਦੇਖ ਲਿਆ ਬਾਬਾ ਜੀ ਦਾ, ਜੋ ਮੇਰੇ ਨਾਲ ਵਾਪਰੀ ਆ ਮੈਂ ਦੱਸ ਨਹੀਂ ਸਕਦਾ। ਕਈ ਲੋਕ ਹੋ ਸਕਦਾ ਇਹਨੂੰ ਗੱਲ ਨੂੰ ਝੂਠ ਮੰਨਣ, ਪਰ ਜੋ ਮੇਰੇ ਨਾਲ, ਜਿਸ ਨੂੰ ਕਹਿੰਦੇ ਨੇ ਜਿਸ ਤਨ ਲੱਗੇ ਉਹੀ ਤਨ ਜਾਣੇ, ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਤੇ ਕੀ ਬਾਬਾ ਜੀ ਨੇ ਆਪਣਾ ਰੂਪ ਦਿਖਾ ਕੇ ਮੇਰੀ ਜ਼ਿੰਦਗੀ 'ਚ ਬਦਲਾਅ ਲਿਆਂਦੇ ਨੇ, ਤੇ ਮੈਂ ਇਹਨਾਂ ਦਾ ਦੇਣਾ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ।
ਕਿੰਨਾ ਕੁ ਆਨੰਦ ਆਉਂਦਾ ਆ ਤੁਹਾਨੂੰ CHAUPERA SAHIB ਲਾ ਕੇ, ਜਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆ ਕੇ ਤੁਹਾਨੂੰ ਕਿੰਨਾ ਕੁ ਆਨੰਦ ਆਉਂਦਾ?
ਦੇਖੋ ਜੀ, ਮੈਂ ਦੱਸ ਨਹੀਂ ਸਕਦਾ ਮੈਨੂੰ ਕਿੰਨਾ ਕੁ ਆਨੰਦ ਆਉਂਦਾ ਵੇ। ਕਹਿੰਦੇ ਆ ਐਂ ਲੱਗਦਾ ਜਿਵੇਂ ਬੱਚਾ ਆਪਣੇ ਪਿਓ ਦੀ ਗੋਦ 'ਚ ਆ। ਮੈਨੂੰ ਇੱਥੇ ਆ ਕੇ ਇੱਦਾਂ ਮਹਿਸੂਸ ਹੁੰਦਾ ਕਿ ਆਪਣੇ ਪਿਓ ਦੀ ਗੋਦ 'ਚ ਆ, ਤੇ ਮੈਨੂੰ ਕਿਸੇ ਚੀਜ਼ ਦੀ ਕੋਈ ਫਿਕਰ ਨਹੀਂ ਹੁੰਦੀ, ਕੋਈ ਟੈਨਸ਼ਨ ਨਹੀਂ ਹੁੰਦੀ। ਨਾ ਮੋਬਾਈਲਾਂ ਦੇ ਲੋਕੀ ਅੱਜ ਕੱਲ੍ਹ ਲੱਗੇ ਰਹਿੰਦੇ, ਮੈਂ ਜਦੋਂ ਆਉਣਾ ਇੱਥੇ ਮੋਬਾਈਲ ਸਾਇਲੈਂਟ ਮੋਡ 'ਤੇ ਲਾ ਦਿੰਦਾ ਵਾਂ, ਨਾ ਕੋਈ ਡਿਸਟਰਬ ਕਰੇ, ਕਿਉਂਕਿ ਥੋੜ੍ਹਾ ਟਾਈਮ ਹੀ ਹੁੰਦਾ ਬੰਦਾ ਭੱਜ ਨੱਠ ਦੇ ਵਿੱਚ ਪਰਮਾਤਮਾ ਨੂੰ ਹੀ ਭੁੱਲ ਜਾਂਦਾ ਵੇ। ਪਰ ਮੈਂ ਨਹੀਂ ਚਾਹੁੰਦਾ ਕਿ ਮੈਂ ਪਰਮਾਤਮਾ ਨੂੰ ਆਪਣੇ ਪਿਓ ਨੂੰ ਭੁੱਲਾਂ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਸੁਪਨਿਆਂ ਬਾਰੇ, ਜੋ ਵੀ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਜੀ, ਜਿੰਨਾ ਹੋ ਸਕਦਾ ਆਪਣੇ ਗੁਰੂ ਦੇ ਪੈਰ ਫੜੋ, ਗੁਰੂ ਦੇ ਲੜ ਲੱਗੋ, ਸੱਜੇ ਖੱਬੇ ਭਟਕਣ ਨਾਲੋਂ ਦੇਖੋ ਜੀ ਇੱਕੋ ਪਿਓ ਬਣਾ ਲਓ, ਉਹਦੇ ਹੀ ਪੈਰ ਫੜੋ। ਇੱਧਰ ਉੱਧਰ ਭੱਜਣਾ, ਅਰਦਾਸਾਂ ਕਰਨਾ ਕੁਛ ਨਹੀਂ ਮਿਲਣਾ। ਜੋ ਜਿੰਨੇ ਦੇਣਾ ਵਾ, ਜੋ ਤੁਹਾਡੀ ਕਿਸਮਤ 'ਚ ਲਿਖਿਆ ਮਿਲ ਹੀ ਜਾਣਾ ਵੇ। ਇਹ ਪਰਮਾਤਮਾ ਗੁਰੂ ਆ ਜਿਹੜੇ ਤੁਹਾਡੇ ਲੇਖੇ ਵੀ ਮੇ- ਉਹ ਮੋੜ ਸਕਦਾ ਵੇ, ਮਿਟਾ ਸਕਦਾ ਵੇ। ਜੋ ਤੁਸੀਂ ਤੁਹਾਡੀ ਜ਼ਿੰਦਗੀ 'ਚ ਨਹੀਂ ਲਿਖਿਆ ਉਹ ਵੀ ਤੁਹਾਨੂੰ ਜ਼ਿੰਦਗੀ 'ਚ ਮਿਲ ਸਕਦਾ ਵੇ। ਉਹ ਮੈਂ ਇੰਨਾ ਕੁ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ।
ਕਦੋਂ ਤੋਂ CHAUPERA SAHIB ਲਾ ਰਹੇ ਹੋ?
ਤਕਰੀਬਨ ਮੈਨੂੰ ਹੋ ਗਏ ਨੇ ਪੰਜ ਕੁ ਮਹੀਨੇ ਹੋ ਗਏ ਨੇ ਤੇ CHAUPERA SAHIB ਲਾਉਂਦੇ ਨੂੰ। ਪਹਿਲਾਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ, ਮੈਂ ਪਿੱਛੇ ਜੇ ਵੀ ਦੱਸਿਆ ਸੀਗਾ, ਤੇ ਮੈਨੂੰ ਕੁਝ ਸਮਝ ਨਹੀਂ ਆਉਂਦਾ ਸੀਗਾ, ਕੰਮਕਾਰ ਬਿਲਕੁਲ ਬੰਦ ਵਰਗਾ ਹੀ ਹੋ ਗਿਆ ਸੀਗਾ। ਪਰ ਬ- ਕਿਸੇ ਨੇ ਮੈਨੂੰ ਸਲਾਹ ਦਿੱਤੀ ਸੀ ਕਿ ਬਾਬਾ ਜੀ ਦੇ ਪੈਰ ਫੜ ਲਓ। ਅਸੀਂ ਲੋਕ ਸਿਰਫ ਸੁਣਦੇ ਹੁੰਦੇ ਸੀਗੇ ਕਿ ਹਾਂ, ਪਰ ਇਹ ਮੈਂ ਸਾਕਸ਼ਾਤ ਹੀ ਕੌਤਕ ਦੇਖ ਲਿਆ ਬਾਬਾ ਜੀ ਦਾ, ਜੋ ਮੇਰੇ ਨਾਲ ਵਾਪਰੀ ਆ ਮੈਂ ਦੱਸ ਨਹੀਂ ਸਕਦਾ। ਕਈ ਲੋਕ ਹੋ ਸਕਦਾ ਇਹਨੂੰ ਗੱਲ ਨੂੰ ਝੂਠ ਮੰਨਣ, ਪਰ ਜੋ ਮੇਰੇ ਨਾਲ, ਜਿਸ ਨੂੰ ਕਹਿੰਦੇ ਨੇ ਜਿਸ ਤਨ ਲੱਗੇ ਉਹੀ ਤਨ ਜਾਣੇ, ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਤੇ ਕੀ ਬਾਬਾ ਜੀ ਨੇ ਆਪਣਾ ਰੂਪ ਦਿਖਾ ਕੇ ਮੇਰੀ ਜ਼ਿੰਦਗੀ 'ਚ ਬਦਲਾਅ ਲਿਆਂਦੇ ਨੇ, ਤੇ ਮੈਂ ਇਹਨਾਂ ਦਾ ਦੇਣਾ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ।
ਕਿੰਨਾ ਕੁ ਆਨੰਦ ਆਉਂਦਾ ਆ ਤੁਹਾਨੂੰ CHAUPERA SAHIB ਲਾ ਕੇ, ਜਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਆ ਕੇ ਤੁਹਾਨੂੰ ਕਿੰਨਾ ਕੁ ਆਨੰਦ ਆਉਂਦਾ?
ਦੇਖੋ ਜੀ, ਮੈਂ ਦੱਸ ਨਹੀਂ ਸਕਦਾ ਮੈਨੂੰ ਕਿੰਨਾ ਕੁ ਆਨੰਦ ਆਉਂਦਾ ਵੇ। ਕਹਿੰਦੇ ਆ ਐਂ ਲੱਗਦਾ ਜਿਵੇਂ ਬੱਚਾ ਆਪਣੇ ਪਿਓ ਦੀ ਗੋਦ 'ਚ ਆ। ਮੈਨੂੰ ਇੱਥੇ ਆ ਕੇ ਇੱਦਾਂ ਮਹਿਸੂਸ ਹੁੰਦਾ ਕਿ ਆਪਣੇ ਪਿਓ ਦੀ ਗੋਦ 'ਚ ਆ, ਤੇ ਮੈਨੂੰ ਕਿਸੇ ਚੀਜ਼ ਦੀ ਕੋਈ ਫਿਕਰ ਨਹੀਂ ਹੁੰਦੀ, ਕੋਈ ਟੈਨਸ਼ਨ ਨਹੀਂ ਹੁੰਦੀ। ਨਾ ਮੋਬਾਈਲਾਂ ਦੇ ਲੋਕੀ ਅੱਜ ਕੱਲ੍ਹ ਲੱਗੇ ਰਹਿੰਦੇ, ਮੈਂ ਜਦੋਂ ਆਉਣਾ ਇੱਥੇ ਮੋਬਾਈਲ ਸਾਇਲੈਂਟ ਮੋਡ 'ਤੇ ਲਾ ਦਿੰਦਾ ਵਾਂ, ਨਾ ਕੋਈ ਡਿਸਟਰਬ ਕਰੇ, ਕਿਉਂਕਿ ਥੋੜ੍ਹਾ ਟਾਈਮ ਹੀ ਹੁੰਦਾ ਬੰਦਾ ਭੱਜ ਨੱਠ ਦੇ ਵਿੱਚ ਪਰਮਾਤਮਾ ਨੂੰ ਹੀ ਭੁੱਲ ਜਾਂਦਾ ਵੇ। ਪਰ ਮੈਂ ਨਹੀਂ ਚਾਹੁੰਦਾ ਕਿ ਮੈਂ ਪਰਮਾਤਮਾ ਨੂੰ ਆਪਣੇ ਪਿਓ ਨੂੰ ਭੁੱਲਾਂ।
ਹੋਰ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਸੁਪਨਿਆਂ ਬਾਰੇ, ਜੋ ਵੀ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਜੀ, ਜਿੰਨਾ ਹੋ ਸਕਦਾ ਆਪਣੇ ਗੁਰੂ ਦੇ ਪੈਰ ਫੜੋ, ਗੁਰੂ ਦੇ ਲੜ ਲੱਗੋ, ਸੱਜੇ ਖੱਬੇ ਭਟਕਣ ਨਾਲੋਂ ਦੇਖੋ ਜੀ ਇੱਕੋ ਪਿਓ ਬਣਾ ਲਓ, ਉਹਦੇ ਹੀ ਪੈਰ ਫੜੋ। ਇੱਧਰ ਉੱਧਰ ਭੱਜਣਾ, ਅਰਦਾਸਾਂ ਕਰਨਾ ਕੁਛ ਨਹੀਂ ਮਿਲਣਾ। ਜੋ ਜਿੰਨੇ ਦੇਣਾ ਵਾ, ਜੋ ਤੁਹਾਡੀ ਕਿਸਮਤ 'ਚ ਲਿਖਿਆ ਮਿਲ ਹੀ ਜਾਣਾ ਵੇ। ਇਹ ਪਰਮਾਤਮਾ ਗੁਰੂ ਆ ਜਿਹੜੇ ਤੁਹਾਡੇ ਲੇਖੇ ਵੀ ਮੇ- ਉਹ ਮੋੜ ਸਕਦਾ ਵੇ, ਮਿਟਾ ਸਕਦਾ ਵੇ। ਜੋ ਤੁਸੀਂ ਤੁਹਾਡੀ ਜ਼ਿੰਦਗੀ 'ਚ ਨਹੀਂ ਲਿਖਿਆ ਉਹ ਵੀ ਤੁਹਾਨੂੰ ਜ਼ਿੰਦਗੀ 'ਚ ਮਿਲ ਸਕਦਾ ਵੇ। ਉਹ ਮੈਂ ਇੰਨਾ ਕੁ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ।